ਅਸੀਂ ਇਹ ਮੁਹਿੰਮ ਚਲਾਈ ਹੈ ਡਰਾਈਵਰਾਂ ਨੇ ਕਿ ਅਸੀਂ ਬਾਈ ਜੀ ਇੱਥੋਂ ਆਵਾਂਗੇ, ਇੱਥੇ ਜਿਹੜਾ ਸਾਡਾ ਕਸਟਮਰ ਉਤਰੇਗਾ, ਉਹਨੂੰ ਅਸੀਂ ਇਹ ਗੱਲ ਕਵਾਂਗੇ ਜੀ ਤੁਸੀਂ ਜਦੋਂ ਦੁਬਾਰਾ ਬੁੱਕ ਕਰੋਗੇ ਤਾਂ ਤੁਹਾਨੂੰ ਆਨਲਾਈਨ ਨਹੀਂ ਸਵਾਰੀ ਮਿਲੇਗੀ, ਕੈਬ ਨਹੀਂ ਮਿਲੇਗੀ, ਪਰ ਤੁਸੀਂ ਇੱਥੇ ਡ੍ਰੌਪ ਹੋਏ ਹੋ, ਇੱਥੇ ਗੱਡੀ ਸਾਡੀ ਖੜੀ ਹੈ।
ਠੀਕ ਹੈ।
25 ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ ਏਸੀ, ਨਾਨ ਏਸੀ 20 ਰੁਪਏ, ਪਹਿਲੇ 4 ਕਿਲੋਮੀਟਰ ਦੇ 100 ਰੁਪਏ।
ਠੀਕ ਹੈ।
ਜਿਹੜੀ ਮਰਜ਼ੀ ਗੱਡੀ ਜਿਹੜੀ ਖੜੀ ਹੈ, ਉਹ 'ਚ ਬਹਿ ਕੇ ਚਲੇ ਜਾਓ। ਸਾਡਾ ਰੇਟ ਨਹੀਂ ਤੈਅ, ਅਸੀਂ ਕਹਿ ਰਹੇ ਸਾਡਾ ਮਿਨੀਮਮ ਰੇਟ 25 ਰੁਪਏ ਤੈਅ ਕਰ ਦਿਓ, ਜਿਹੜਾ ਹਰੇਕ ਐਪ ਤੇ ਹੋਵੇ, ਚਾਹੇ ਉਹ ਲੀਗਲ ਹੈ ਚਾਹੇ ਇਲੀਗਲ ਹੈ। ਜੇ ਨਹੀਂ ਮੰਨਦੀ ਤਾਂ ਉਹਦੇ ਖਿਲਾਫ ਕਾਰਵਾਈ ਕਰੋ। ਬਾਈਕ ਟੈਕਸੀ ਬੰਦ ਕਰੋ, ਚਿੱਟੀ ਪਲੇਟ ਗੱਡੀ ਉਹ ਕਿਸੇ ਵੀ ਐਪ ਤੇ ਅਟੈਚ ਨਾ ਹੋਵੇ।
ਠੀਕ ਹੈ।
ਤੇ ਇਹ ਸਾਰੀਆਂ ਅਟੈਚ ਹੋ ਰਹੀਆਂ ਨੇ, ਬਲਾ ਬਲਾ ਉਵੇਂ ਚੱਲ ਰਹੀ ਹੈ ਜੀ।
ਠੀਕ ਹੈ।
ਜਿਸ ਰੇਟ ਦੇ ਵਿੱਚ ਅਸੀਂ ਜਾ ਰਹੇ ਹਾਂ ਨਾ ਜੀ, ਕੋਈ ਪ੍ਰਾਈਵੇਟ ਗੱਡੀ ਆਪਦੀ ਘਰ ਵਾਲੀ ਵੀ ਚਲਾ ਰਿਹਾ, ਉਸ ਰੇਟ ਤੇ ਤਾਂ ਉਹਨੂੰ ਵੀ ਨਹੀਂ ਖਰਚਾ ਪੂਰਾ ਹੋ ਰਿਹਾ।
ਹਾਂਜੀ।
ਤੇ ਸਾਨੂੰ ਪਤਾ ਨਹੀਂ ਕਿਉਂ ਮਾਰ ਮਾਰੀ ਜਾ ਰਹੀ ਹੈ। ਨਾ ਤਾਂ ਕਿਸੇ ਕੰਪਨੀ ਦੀ ਆਪਦੀ ਗੱਡੀ ਹੈ, ਨਾ ਕੋਈ ਡਰਾਈਵਰ ਹੈ। ਸਾਨੂੰ ਕਹਿੰਦੇ ਪਾਰਟਨਰ ਹੋ, ਪਾਰਟਨਰ ਦੇ ਹਾਲਾਤ ਹੁੰਦੇ ਆ। ਨਾ ਸਾਡੀ ਸੀਐਨਜੀ 'ਚ ਹਿੱਸਾ ਪਾਉਂਦੇ ਹੋ, ਨਾ ਟੈਕਸ 'ਚ ਹਿੱਸਾ ਪਾਉਂਦੇ ਹੋ, ਨਾ ਸਾਡੀ ਕਿਸ਼ਤ 'ਚ ਹਿੱਸਾ ਪਾਉਂਦੇ ਹੋ, ਨਾ ਕਿਸੇ ਚਲਾਨ 'ਚ ਹਿੱਸਾ ਪਾਉਂਦੇ ਹੋ, ਫਿਰ ਕਾਹਦੇ ਪਾਰਟਨਰ ਹੋ ਤੁਸੀਂ? 40% ਤੁਹਾਡੇ ਸਾਡੇ ਚੋਂ ਕੱਟ ਕੇ ਲੈ ਜਾਂਦੇ ਹੋ, 18% ਜੀਐਸਟੀ ਕੱਟ ਕੇ ਲੈ ਜਾਂਦੀ ਹੈ ਸਰਕਾਰ, 10% ਸਰਵਿਸ ਟੈਕਸ ਛੱਡ ਜਾਂਦਾ ਹੈ। 100 ਚੋਂ ਸਾਡੇ ਪੱਲੇ ਤਾਂ 39 ਰੁਪਏ ਆਏ, 39 ਰੁਪਏ 'ਚ ਕਿਹੜੀ ਗੱਡੀ ਚਲਾ ਲਈਏ ਅਸੀਂ? ਅਸੀਂ ਆਪਦੇ ਜਵਾਕ ਨਹੀਂ ਪਾਲਣੇ ਅਸੀਂ ਤਾਂ।
ਦੋਸਤੋ, ਜੇਕਰ ਤੁਸੀਂ ਚੰਡੀਗੜ੍ਹ ਦੇ Elante Mall ਦੇ ਵਿੱਚ ਆਉਣੇ ਹੋ ਜਾਂ 43 ਸੈਕਟਰ ਦੇ ਬੱਸ ਸਟੈਂਡ ਆਉਣੇ ਹੋਗੇ ਜਾਂ ਰੇਲਵੇ ਸਟੇਸ਼ਨ ਆਉਣੇ ਹੋ, ਤਾਂ ਤੁਹਾਨੂੰ ਇੱਥੋਂ ਜਿਹੜੀ ਆ ਉਹ ਕੈਬ ਬੁੱਕ ਨਹੀਂ ਹੋਵੇਗੀ। ਉਧਰੋਂ ਤੁਸੀਂ ਆ ਜਾਵੋਗੇ, ਪਰ ਇਧਰੋਂ ਤੁਹਾਨੂੰ ਕੈਬ ਨਹੀਂ ਮਿਲੂਗੀ। ਉਹ ਕਿਉਂ ਨਹੀਂ ਮਿਲੂਗੀ? ਕਿਉਂਕਿ ਉਹ ਕੈਬ ਵਾਲੇ ਭਰਾਵਾਂ ਨੇ ਜਿਹੜਾ ਉਹ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਪਿਛਲੇ ਕਾਫੀ ਸਮੇਂ ਤੋਂ ਇਹ ਸੰਘਰਸ਼ ਕਰਦੇ ਆ ਰਹੇ ਨੇ ਕਿ ਬਹੁਤ ਘੱਟ ਜਿਹੜਾ ਇਹਨਾਂ ਨੂੰ ਰੇਟ ਮਿਲ ਰਿਹਾ ਹੈਗਾ ਕਿਲੋਮੀਟਰਾਂ ਦੇ ਹਿਸਾਬ ਨਾਲ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਆ ਸਾਰਾ ਮਾਮਲਾ। ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਸਾਡੀ ਜਿਹੜੀ ਤੁਸੀਂ ਗਰੀਬਾਂ ਦੀ, ਡਰਾਈਵਰਾਂ ਦੀ ਆਵਾਜ਼ ਚੱਕਣ ਲਈ ਤੁਹਾਡੇ ਕੋਲ ਪਹੁੰਚੇ ਹੋ।
ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ। ਬੇਨਤੀ ਇਹੀ ਹੈ ਬਾਈ, ਸਾਡੀ ਤਾਂ ਯਾਰ 2 ਸਾਲਾਂ ਤੋਂ ਇੱਕੋ ਹੀ ਮੰਗ ਹੈ ਵੀ ਜਿਹੜੀਆਂ ਵੀ ਕੰਪਨੀਆਂ ਆ ਰਹੀਆਂ, ਪਹਿਲਾਂ ਤਾਂ ਇਹਨਾਂ ਕੰਪਨੀਆਂ ਨੂੰ ਇਲੀਗਲ ਚਲਵਾ ਦਿੰਦੇ ਇਹ।
ਠੀਕ ਹੈ ਜੀ। ਹਾਂਜੀ।
ਚਾਹੇ ਉਹ ਭਾਰਤ ਸਰਕਾਰ ਹੈ, ਚਾਹੇ ਉਹ ਸਟੇਟ ਸਰਕਾਰ ਹੈ, ਚਾਹੇ ਚੰਡੀਗੜ੍ਹ ਪ੍ਰਸ਼ਾਸਨ ਹੈ। ਹੁਣ ਬਲਾ ਬਲਾ ਹੈ ਜੀ, ਚਾਹੇ ਇਨਡਰਾਈਵਰ ਹੈ, ਸਾਰੀਆਂ ਇਲੀਗਲ ਸਟਾਰਟ ਹੋਈਆਂ ਪਹਿਲਾਂ, ਜਿਨ੍ਹਾਂ ਨੇ ਕਿਸੇ ਤੋਂ ਲਾਇਸੈਂਸ ਨਹੀਂ ਲਿਆ।
ਹਾਂਜੀ।
ਫਿਰ ਉਹ ਸਾਡੇ ਹੌਲੀ ਹੌਲੀ ਸਾਡਾ ਜਿਹੜਾ ਪਬਲਿਕ ਹੈ ਜਾਂ ਸਾਡਾ ਡਰਾਈਵਰ ਹੈ ਜਾਂ ਕੋਈ ਵੀ ਕਿਸੇ ਤਰੀਕੇ ਦੀ ਐਕਟੀਵਿਟੀ ਹੈ, ਉਹਦੇ 'ਚ ਹੌਲੀ ਹੌਲੀ ਉਹ ਭਾਗ ਲੈਣਾ ਸ਼ੁਰੂ ਕਰ ਦਿੰਦਾ ਹੈ।
ਹਾਂਜੀ। ਠੀਕ ਹੈ।
ਉਹ ਜਦੋਂ ਪੂਰੀ ਚੱਲਣ ਲੱਗ ਜਾਂਦੀ ਹੈ ਜੀ, ਫਿਰ ਕਹਿੰਦੇ ਇਹ ਇਲੀਗਲ ਹੈ। ਫਿਰ ਉਹ ਸਾਡੇ ਜਿਹੜੇ ਜਾਂ ਤਾਂ ਪਬਲਿਕ ਦਾ ਜਾਂ ਸਾਡੇ ਡਰਾਈਵਰ ਦਾ ਕਿਸੇ ਤਰੀਕੇ ਨਾਲ ਉਹਦਾ ਚਲਾਨ ਕੱਟਣਾ ਸ਼ੁਰੂ ਕਰ ਦਿੰਦੇ ਆ। ਫਿਰ ਅਸੀਂ ਕੋਈ ਗੱਲ ਕਰਦੇ ਹਾਂ, ਕਹਿੰਦੇ ਜੀ ਇਹ ਤਾਂ ਇਲੀਗਲ ਹੈ, ਸਾਡੇ ਤੋਂ ਲਾਇਸੈਂਸ ਨਹੀਂ ਲਿਆ।
ਠੀਕ ਹੈ।
ਹੁਣ ਇਨਡਰਾਈਵਰ ਨੂੰ ਇਹਨਾਂ ਨੇ ਲਾਇਸੈਂਸ ਦਿੱਤਾ। ਅਸੀਂ ਹੜਤਾਲ ਕੀਤੀ ਸੀ ਵੀ ਸਾਡੀ ਜਿਹੜੀ ਵੀ ਇਲੀਗਲ ਕੰਪਨੀਆਂ ਹੈਗੀਆਂ, ਜਿਵੇਂ ਓਲਾ, ਊਬਰ, ਇਨਡਰਾਈਵਰ, ਰੈਪਿਡੋ, ਆਪਣੀ ਕੈਬ ਤੇ ਜੀ ਰਾਈਡ 24, ਇਹਨਾਂ ਕੰਪਨੀਆਂ ਨੂੰ ਇੱਕ ਲੱਤ ਪਾਉਣ ਲਈ ਜਿਹੜਾ ਕਾਨੂੰਨ ਬਣਿਆ, ਕਾਨੂੰਨ ਦੇ ਦਾਇਰੇ 'ਚ ਲੈ ਕੇ ਆਓ। ਮੈਂ 10 ਦਿਨ ਭੁੱਖ ਹੜਤਾਲ ਕੀਤੀ ਜੀ, 10 ਦਿਨ ਅਸੀਂ ਗੱਡੀ ਬੰਦ ਕੀਤੀ, ਕੋਈ ਕਾਰਵਾਈ ਨਹੀਂ ਹੋਈ। ਸਰਕਾਰ ਨੇ ਕਿਹਾ ਜੀ ਵਾਈਟ ਪਲੇਟ ਬਾਈਕ ਅਸੀਂ ਨਹੀਂ ਚੱਲਣ ਦੇਵਾਂਗੇ, ਤੁਸੀਂ ਸਟ੍ਰਾਈਕ ਖਤਮ ਕਰ ਦਿਓ।
ਠੀਕ ਹੈ ਜੀ।
ਵਾਈਟ ਪਲੇਟ ਬਾਈਕ ਅੱਜ ਵੀ ਚੱਲ ਰਹੀ ਹੈ ਜੀ, ਉਸ ਤੋਂ ਚਾਰ ਗੁਣਾ ਜ਼ਿਆਦਾ ਚੱਲਣ ਲੱਗ ਗਈ। ਠੀਕ ਹੈ ਜੀ, ਹਰੇਕ ਕੰਪਨੀ ਜਿਹਦੇ 'ਚ ਲਾਇਸੈਂਸ ਦਿੱਤਾ ਹੈ ਤੇ ਜਿਹਦੇ 'ਚ ਨਹੀਂ ਦਿੱਤਾ ਉਹਦੇ 'ਚ ਵੀ। ਊਬਰ ਕੋਲ ਲਾਇਸੈਂਸ ਹੈ ਨਹੀਂ, ਊਬਰ 'ਚ ਬਾਈਕਾਂ ਚੱਲ ਰਹੀਆਂ ਜੀ। ਊਬਰ ਦੇ ਵਿੱਚ ਐਗਰੀਗੇਟਰ ਗਾਈਡਲਾਈਨਸ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜੇ ਕਿਸੇ ਕੰਪਨੀ ਦਾ ਲਾਇਸੈਂਸ ਖਤਮ ਹੋ ਜਾਂਦਾ ਹੈ ਤਾਂ ਉਹਦੀ ਜਿਹੜੀ ਆਪਰੇਸ਼ਨ ਹੈ, ਜਿਹੜਾ ਸਰਵਿਸ ਹੈ, ਉਸੇ ਟਾਈਮ ਔਨ the spot ਉਹਨੂੰ ਬੰਦ ਕਰਨਾ ਪੈਣਾ ਹੈ।
ਠੀਕ ਹੈ ਜੀ।
ਜੇ ਬੰਦ ਨਹੀਂ ਕਰਦਾ ਤਾਂ ਸਰਕਾਰ ਜਾਂ ਸਟੇਟ ਜਾਂ ਪ੍ਰਸ਼ਾਸਨ ਉਹਦੇ ਖਿਲਾਫ ਲਿਖਤੀ ਰੂਪ ਦੇ ਵਿੱਚ ਕਾਰਵਾਈ ਕਰ ਸਕਦੀ ਹੈ।
ਠੀਕ ਹੈ ਜੀ।
ਉਹਨੂੰ ਮੋਟਾ ਜੁਰਮਾਨਾ ਵੀ ਲਾ ਸਕਦੀ ਹੈ, ਕਿਉਂਕਿ ਉਹ ਕਿਸੇ ਸਰਕਾਰ ਨੂੰ ਟੈਕਸ ਨਹੀਂ ਦੇ ਰਹੀ ਜਾਂ ਸਰਕਾਰ ਦੀ ਜੋ ਫੀਸ ਹੈ ਉਹ ਪੇ ਨਹੀਂ ਕਰ ਰਹੀ, ਤੇ ਫਿਰ ਊਬਰ ਕਿਵੇਂ ਚੱਲ ਰਹੀ ਹੈ?
ਹਾਂਜੀ।
ਦੂਜੀ ਗੱਲ ਹੈ ਜੀ, ਓਲਾ ਕੋਲ ਜਿਹੜਾ ਲਾਇਸੈਂਸ ਆ ਉਹ ਨਵਾਂ ਰੀਨਿਊ ਦਿੱਤਾ ਐਗਰੀਗੇਟਰ ਪਾਲਿਸੀ ਦੇ ਹਿਸਾਬ ਨਾਲ ਰੈਪਿਡੋ ਨੂੰ ਤੇ ਇਨਡਰਾਈਵਰ ਨੂੰ।
ਹਾਂਜੀ।
ਇਹਨਾਂ ਦੇ ਵਿੱਚ ਸਾਡਾ ਰੇਟ ਨਹੀਂ ਤੈਅ। ਅਸੀਂ ਕਹਿ ਰਹੇ ਸਾਡਾ ਮਿਨੀਮਮ ਰੇਟ 25 ਰੁਪਏ ਤੈਅ ਕਰ ਦਿਓ, ਜਿਹੜਾ ਹਰੇਕ ਐਪ ਤੇ ਹੋਵੇ, ਚਾਹੇ ਉਹ ਲੀਗਲ ਹੈ ਚਾਹੇ ਇਲੀਗਲ ਹੈ। ਜੇ ਨਹੀਂ ਮੰਨਦੀ ਤਾਂ ਉਹਦੇ ਖਿਲਾਫ ਕਾਰਵਾਈ ਕਰੋ। ਬਾਈਕ ਟੈਕਸੀ ਬੰਦ ਕਰੋ, ਚਿੱਟੀ ਪਲੇਟ ਵਾਲੀ ਗੱਡੀ ਉਹ ਕਿਸੇ ਵੀ ਐਪ ਤੇ ਅਟੈਚ ਨਾ ਹੋਵੇ।
ਠੀਕ ਹੈ।
ਤੇ ਇਹ ਸਾਰੀਆਂ ਅਟੈਚ ਹੋ ਰਹੀਆਂ ਨੇ, ਬਲਾ ਬਲਾ ਉਵੇਂ ਚੱਲ ਰਹੀ ਹੈ ਜੀ।
ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਇੱਕ ਇਹ ਦੱਸੋ ਵੀ ਜਿਹੜਾ ਇਹ ਚੱਲ ਰਿਹਾ ਵੀ ਜੇ ਕੋਈ ਬੰਦਾ ਇਲਾਂਟੇ ਆਉਂਦਾ ਜਾਂ 43 ਬੱਸ ਸਟੈਂਡ ਆਉਂਦਾ, ਇੱਥੋਂ ਕੈਬ ਨਹੀਂ ਮਿਲੂਗੀ, ਇਹ ਕੀ ਇਹਦਾ ਉਹ ਹੈਗਾ?
ਬਾਈ ਜੀ, ਸਾਡਾ ਨਾ ਪਤਾ ਕੀ ਗੱਲ ਹੈ ਜੀ, ਅਸੀਂ ਕੀ ਕਰਦੇ, ਅਸੀਂ ਹੜਤਾਲ ਕਰ ਦਿੰਦੇ ਸੀ।
ਠੀਕ ਹੈ ਜੀ।
ਹੜਤਾਲ ਕਰਦੇ ਸੀ, ਸਾਡੀ ਗੱਡੀ ਬੰਦ ਹੋ ਜਾਂਦੀ ਸੀ। ਹੁਣ ਸਾਡੀਆਂ ਗੱਡੀਆਂ ਦੇ 90% ਲੋਨ ਹੈ। ਹੁਣ ਅਸੀਂ ਪਿੱਛੇ ਹੜਤਾਲ ਕੀਤੀ, 10 ਦਿਨ ਗੱਡੀ ਬੰਦ ਕੀਤੀ। ਉਹ ਸਾਡੇ ਜਿਹੜੇ ਡਰਾਈਵਰ ਆ, ਉਹ ਸਾਨੂੰ ਸਵਾਲ ਕਰਦੇ ਆ, ਯੂਨੀਅਨ ਨੂੰ ਜਾਂ ਕਿਸੇ ਵੀ ਗਰੁੱਪ ਨੂੰ ਜਿਹਨੂੰ ਨਾਲ ਲੈ ਕੇ ਚੱਲਦੇ ਆ, ਜਿਹਨੂੰ ਅੱਗੇ ਲੈ ਕੇ ਚੱਲਦੇ ਆ, ਕਿ ਸਾਨੂੰ ਕੀ ਫਾਇਦਾ ਹੋਇਆ ਯਾਰ, 10 ਦਿਨ ਦਾ ਗੱਡੀ ਬੰਦ ਕੀਤੀ, ਕਿਸ਼ਤ ਤੁੜਵਾ ਲਈ ਯਾਰ, ਤੁਹਾਡੇ ਚੱਕਰ 'ਚ ਕੰਮ ਕੁਝ ਹੋਇਆ ਨਹੀਂ। ਤੇ ਅਸੀਂ ਇਹ ਕਹਿੰਦੇ ਆ ਜੀ, ਹੁਣ ਅਸੀਂ ਗੱਡੀ ਨਹੀਂ ਬੰਦ ਕਰਾਂਗੇ।
ਠੀਕ ਹੈ।
ਸਾਡੀ ਪਬਲਿਕ ਨਾਲ ਕੋਈ ਦਿੱਕਤ ਨਹੀਂ, ਸਾਨੂੰ ਐਪਾਂ ਨਾਲ ਦਿੱਕਤ ਹੈ, ਪ੍ਰਸ਼ਾਸਨ ਨਾਲ ਦਿੱਕਤ ਹੈ, ਨਹੀਂ ਰੇਟ ਸੈੱਟ ਕਰਾ ਕੇ ਦੇ ਰਹੀ। ਹੁਣ ਅਸੀਂ ਐਸਟੀਓ ਸਾਹਿਬ ਕੋਲ ਜਾ ਕੇ ਆਏ। ਹੁਣ ਤੁਸੀਂ ਲਾਇਸੈਂਸ ਕਿਹਨੇ ਦਿੱਤਾ? ਐਸਟੀਓ ਸਾਹਿਬ ਨੇ। ਵਾਈਟ ਪਲੇਟ ਬਾਈਕ ਕੋਲ ਚੱਲ ਰਹੀ ਹੈ, ਜੇ ਉਹ ਤੁਹਾਡੀ ਗੱਲ ਨਹੀਂ ਸੁਣਦੀ ਤੇ ਲਾਇਸੈਂਸ ਰੱਦ ਕਰ ਦੋ ਦੁਬਾਰਾ। ਕਹਿੰਦੇ ਨਹੀਂ ਨਹੀਂ, ਅਸੀਂ ਲਾਇਸੈਂਸ ਦੇਤਾ, ਹੁਣ ਤੁਸੀਂ ਚਲਵਾ ਰਹੇ ਹੋ, 40 ਰੁਪਏ ਦੀ ਰਾਈਡ ਹੈ, 50 ਰੁਪਏ ਦੀ ਰਾਈਡ ਹੈ, ਰਿਕਸ਼ਾ ਵੀ ਨਹੀਂ ਜਾ ਰਿਹਾ ਜੀ।
ਹਾਂਜੀ।
ਰਿਕਸ਼ਾ ਇੱਥੋਂ ਇਲਾਂਟੇ ਤੋਂ ਰੇਲਵੇ ਸਟੇਸ਼ਨ ਤੇ 150 ਰੁਪਏ ਮੰਗ ਰਹੇ ਹੈ।
ਠੀਕ ਹੈ।
ਆਟੋ ਵਾਲੇ 34 ਸੈਕਟਰ ਦੇ 200 ਰੁਪਏ ਮੰਗ ਰਹੇ ਹੈ, 25 ਸੈਕਟਰ ਦੇ ਰਿਕਸ਼ੇ ਵਾਲੇ 250 ਮੰਗ ਰਹੇ ਹੈ, ਸਾਡੇ ਵਾਲੇ 200 ਰੁਪਏ 'ਚ ਜਾ ਰਹੇ ਹੈ, 125 ਰੁਪਏ 'ਚ ਜਾ ਰਹੇ ਹੈ, 40 ਰੁਪਏ 'ਚ ਰੇਲਵੇ ਸਟੇਸ਼ਨ ਜਾ ਰਹੇ ਆ। ਸਾਨੂੰ ਤਾਂ ਆਪਦੇ ਘਰ ਚੋਂ ਪਾ ਪਾ ਕੇ ਦੇ ਰਹੇ ਹਾਂ ਅਸੀਂ ਤਾਂ।
ਹਾਂਜੀ।
ਜਿਸ ਰੇਟ ਦੇ ਵਿੱਚ ਅਸੀਂ ਜਾ ਰਹੇ ਹਾਂ ਨਾ ਜੀ, ਕੋਈ ਪ੍ਰਾਈਵੇਟ ਗੱਡੀ ਆਪਦੀ ਘਰ ਵਾਲੀ ਵੀ ਚਲਾ ਰਿਹਾ, ਉਸ ਰੇਟ ਤੇ ਤਾਂ ਉਹਨੂੰ ਵੀ ਨਹੀਂ ਖਰਚਾ ਪੂਰਾ ਹੋ ਰਿਹਾ।
ਹਾਂਜੀ।
ਤੇ ਸਾਨੂੰ ਪਤਾ ਨਹੀਂ ਕਿਉਂ ਮਾਰ ਮਾਰੀ ਜਾ ਰਹੀ ਹੈ। ਨਾ ਤਾਂ ਕਿਸੇ ਕੰਪਨੀ ਦੀ ਆਪਦੀ ਗੱਡੀ ਹੈ, ਨਾ ਕੋਈ ਡਰਾਈਵਰ ਹੈ। ਸਾਨੂੰ ਕਹਿੰਦੇ ਪਾਰਟਨਰ ਹੋ, ਪਾਰਟਨਰ ਦੇ ਹਾਲਾਤ ਹੁੰਦੇ ਆ। ਨਾ ਸਾਡੀ ਸੀਐਨਜੀ 'ਚ ਹਿੱਸਾ ਪਾਉਂਦੇ ਹੋ, ਨਾ ਟੈਕਸ 'ਚ ਹਿੱਸਾ ਪਾਉਂਦੇ ਹੋ, ਨਾ ਸਾਡੀ ਕਿਸ਼ਤ 'ਚ ਹਿੱਸਾ ਪਾਉਂਦੇ ਹੋ, ਨਾ ਕਿਸੇ ਚਲਾਨ 'ਚ ਹਿੱਸਾ ਪਾਉਂਦੇ ਹੋ, ਫਿਰ ਕਾਹਦੇ ਪਾਰਟਨਰ ਹੋ ਤੁਸੀਂ? 40% ਤੁਹਾਡੇ ਸਾਡੇ ਚੋਂ ਕੱਟ ਕੇ ਲੈ ਜਾਂਦੇ ਹੋ, 18% ਜੀਐਸਟੀ ਕੱਟ ਕੇ ਲੈ ਜਾਂਦੀ ਹੈ ਸਰਕਾਰ, 10% ਸਰਵਿਸ ਟੈਕਸ ਛੱਡ ਜਾਂਦਾ ਹੈ। 100 ਚੋਂ ਸਾਡੇ ਪੱਲੇ ਤਾਂ 39 ਰੁਪਏ ਆਏ। 39 ਰੁਪਏ 'ਚ ਕਿਹੜੀ ਗੱਡੀ ਚਲਾ ਲਈਏ ਅਸੀਂ? ਅਸੀਂ ਆਪਦੇ ਜਵਾਕ ਨਹੀਂ ਪਾਲਣੇ? ਅਸੀਂ ਤਾਂ ਮਰ ਜਾਂਗੇ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਇਹ ਲੱਗੇ ਹੋਏ ਆ। ਜੇ ਸਰਕਾਰ ਨੂੰ ਕਹਿੰਦੇ ਆ, ਇਲੈਕਸ਼ਨਾਂ ਤੋਂ ਬਾਅਦ ਦੇਖਾਂਗੇ।
ਠੀਕ ਹੈ।
ਪਹਿਲਾਂ ਕਹਿੰਦੇ ਦੀਂਹਦੀ ਤੁਹਾਡਾ ਗੱਲ ਸੁਣਾਂਗੇ ਜੀ।
ਬਹੁਤ ਬਹੁਤ ਸਾਰੇ ਬੰਦੇ ਇਹ ਕਹਿੰਦੇ ਆ ਵੀ ਜਿਹੜੀਆਂ ਮੰਨ ਲਓ ਵਾਈਟ ਪਲੇਟ ਗੱਡੀਆਂ ਨੇ, ਉਹ ਟੈਕਸੀ ਚੱਲਦੀਆਂ ਨੇ, ਵੀ ਉਹ ਕੈਬ ਵਾਲੇ ਨੂੰ ਕੀ ਪ੍ਰੋਬਲਮ, ਚੱਲੀ ਜਾਣ ਦੇ। ਤੁਸੀਂ ਇਹ ਦੱਸੋ ਵੀ ਉਹਨਾਂ ਦੇ ਚੱਲਣ ਨਾਲ ਤੁਹਾਨੂੰ ਕੀ ਨੁਕਸਾਨ ਹੁੰਦਾਗਾ?
ਮੈਂ ਤੁਹਾਨੂੰ ਦੱਸਦਾ ਜੀ, ਇੱਥੋਂ ਮੰਨ ਲਓ ਹੁਣ ਦਿੱਲੀ ਦੀ ਸਵਾਰੀ ਹੈ ਜੀ।
ਠੀਕ ਹੈ।
ਸਾਡੀ ਗੱਡੀ ਜੀ 5000 ਰੁਪਏ 'ਚ ਜਾਂਦੀ ਹੈ।
ਠੀਕ ਹੈ।
ਠੀਕ ਹੈ ਜੀ, ਕਮਰਸ਼ੀਅਲ, ਕਿਉਂਕਿ ਉਹਨੇ ਟੈਕਸ ਵੀ ਭਰਨਾ ਹੈ। ਠੀਕ ਹੈ ਜੀ, ਚੰਡੀਗੜ੍ਹ ਦਾ ਟੈਕਸ ਵੀ ਦੇਣਾ, ਹਰਿਆਣਾ ਦਾ ਟੈਕਸ ਦੇਣਾ ਹੈ ਜੀ, ਪੰਜਾਬ ਦਾ ਟੈਕਸ ਦੇਣਾ ਹੈ ਜੀ, ਦਿੱਲੀ ਦੀ ਐਮਸੀਡੀ ਦੇਣੀ ਹੈ, ਟੋਲ ਵੀ ਦੇਣੀ ਹੈ, ਪਰਮਿਟ ਵੀ ਹੈ ਜੀ। ਦਿੱਲੀ ਦੀ ਐਮਸੀਡੀ ਤੋਂ ਬਾਅਦ ਦਿੱਲੀ ਦੇ ਏਅਰਪੋਰਟ ਦੀ ਪਾਰਕਿੰਗ ਵੀ ਦੇਣੀ ਹੈ।
ਹਾਂਜੀ।
ਪ੍ਰਾਈਵੇਟ ਗੱਡੀ ਨੂੰ ਇਹ ਕੋਈ ਵੀ ਨਹੀਂ ਦੇਣਾ, ਉਹਨੇ ਟੈਕਸ ਦੇਣੇ ਹੈ, ਸਿਰਫ ਟੋਲ ਦੇਣੇ ਹੈ।
ਠੀਕ ਹੈ।
ਟੋਲ ਚੋਂ ਜਿਹੜਾ ਹਾਂ, 290 ਰੁਪਏ ਦਾ ਟੋਲ ਹੈ ਜੀ ਕਰਨਾਲ ਦਾ, ਉਹ ਵੀ ਪਿੰਡਾਂ ਚੋਂ ਕੱਢ ਕੇ ਲੈ ਜਾਂਦੇ ਆ, ਪਾਣੀਪਤ ਵਾਲਾ ਵੀ ਕੱਢ ਕੇ ਲੈ ਜਾਂਦੇ ਆ।
ਮਤਲਬ ਇੱਕ ਤਰ੍ਹਾਂ ਦੀ ਚੋਰੀ ਨਾਲ ਚੱਲਦੀ ਆ।
ਉਹਨਾਂ ਦੇ ਉਹ ਤਾਂ 1000 ਰੁਪਏ ਚ ਪਹੁੰਚ ਜਾਂਦੇ ਦਿੱਲੀ।
ਹਾਂਜੀ।
ਉਹ 500-500 ਦੀ ਸਵਾਰੀ ਬਿਠਾ ਕੇ 1500 ਕਮਾ ਲੈਂਦੇ ਆ। ਅਸੀਂ 5000 ਰੁਪਏ ਚੋਂ ਵੀ 1500 ਕਮਾ ਪਾ ਰਹੇ।
ਠੀਕ ਹੈ।
ਤੇ ਸਾਨੂੰ ਉੱਥੋਂ ਸਵਾਰੀ ਵੀ ਨਹੀਂ ਮਿਲਦੀ, ਕਿਉਂਕਿ ਉਹ ਵਾਈਟ ਪਲੇਟ ਤੇ ਬੈਠੀ ਜਾਂਦੀ ਹੈ।
ਹਾਂਜੀ।
ਤੁਸੀਂ ਇਹ ਦੇਖੋ ਵੀ ਜਿਹੜੀ ਕਮਰਸ਼ੀਅਲ ਗੱਡੀ ਹੈ, ਉਹਦਾ ਕੋਈ ਸਟੈਂਡ ਤੇ ਉਹਦੀ ਯੂਨੀਅਨ ਤੇ ਉਹਦਾ ਪ੍ਰਧਾਨ ਤਾਂ ਸੁਣਿਆ ਹੈ। ਇੱਥੇ ਵਾਈਟ ਪਲੇਟ ਵਾਲਿਆਂ ਦੀ ਯੂਨੀਅਨ ਹੈ, ਵਾਈਟ ਪਲੇਟ ਵਾਲਾ ਪ੍ਰਧਾਨ ਤੇ ਵਾਈਟ ਪਲੇਟ ਵਾਲਾ ਦਾ ਧੰਦਾ ਹੈ। ਸਾਡੀ ਪੀਲੀ ਪਲੇਟ ਜਾ ਕੇ ਉੱਥੇ ਹੱਥ ਪੈਰ ਜੋੜਦੀ ਹੈ ਵੀ ਵੀਰੇ ਮੈਂ ਖਾਲੀ ਆਇਆ, ਮੈਨੂੰ ਸਵਾਰੀ ਨਹੀਂ ਮਿਲਦੀ, ਮੈਨੂੰ ਯਾਰ 500-500, 600 ਰੁਪਏ ਸਵਾਰੀ ਬਿਠਾ ਦਿਓ, ਮੈਂ ਘਰੇ ਪਹੁੰਚ ਜਾ, ਵੀ ਮੇਰਾ ਖਰਚਾ ਹੀ ਪੂਰਾ ਹੋ ਜੇ। ਤੇ ਉਹਦੇ ਨਾਲ ਉਹਨੂੰ ਡੰਡਾ ਮਾਰ, ਉਹਨੂੰ ਮਾਰਿਆ ਜਾਂਦਾ ਹੈ, ਕੁੱਟਿਆ ਜਾਂਦਾ, ਉਹਨੂੰ ਬੇਇੱਜ਼ਤੀ ਕੀਤੀ ਜਾਂਦੀ ਹੈ, ਨਾ ਉਹਨੂੰ ਸਵਾਰੀ ਦਿੱਤੀ ਜਾਂਦੀ ਹੈ। ਟ੍ਰਿਬਿਊਨ ਚੌਂਕ, ਸਿੰਘਪੁਰਾ, 43 ਬੱਸ ਸਟੈਂਡ, ਬਲਾ ਬਲਾ ਸ਼ਰੇਆਮ ਚੱਲੀ ਜਾਂਦੀ ਹੈ ਜੀ ਕੋਈ ਵੀ। ਤੇ ਸਾਡੀਆਂ ਐਪਾਂ ਦੇ ਵਿੱਚ ਵੀ ਵਾਈਟ ਪਲੇਟ ਚੱਲ ਰਹੀ ਹੈ ਤੇ ਉਹਨੇ ਟੈਕਸ ਹੀ ਨਹੀਂ ਦੇਣਾ ਕਿਸੇ ਤਰੀਕੇ ਦਾ, ਕੋਈ ਮੰਨ ਹੀ ਨਹੀਂ, ਉਹਨੂੰ ਤਾਂ ਭਾਵੇਂ ਫਾਇਦਾ ਹੀ ਫਾਇਦਾ ਹੈ।
ਇਹ ਮੈਨੂੰ ਲੱਗਦਾ ਵੀ ਕਿਤੇ ਕੰਪਨੀ ਵੀ ਜਿਹੜਾ ਉਹ ਕਰ ਰਹੀ ਹੈ ਨਾ, ਅਟੈਚ ਕਰ ਰਹੀ ਹੈ ਗੱਡੀਆਂ ਕਿਤੇ, ਤਾਂ ਹੀ ਤਾਂ ਚੱਲ ਰਹੀਆਂ ਨੇਗੀਆਂ।
ਐਗਰੀਗੇਟਰ ਸਾਹਿਬ ਦੇ ਲਿਖਿਆ ਜੀ, ਜਿਹੜੀ ਕੈਬ ਅਟੈਚ ਕਰਾਊਗਾ ਉਹਦੇ ਡਾਕੂਮੈਂਟ ਸੈਂਡ ਹੁੰਦੇ, ਜਿਵੇਂ ਸਾਡਾ ਪਰਮਿਟ ਹੋ ਗਿਆ, ਕਮਰਸ਼ੀਅਲ ਇੰਸ਼ੋਰੈਂਸ ਹੋ ਗਿਆ, ਲਾਇਸੈਂਸ ਹੋ ਗਿਆ, ਉਹ ਸਭ ਕੁਝ ਅਟੈਚ ਹੁੰਦੇ ਆ। ਤੇ ਜਦੋਂ ਵਾਈਟ ਪਲੇਟ ਵਾਲਾ ਪਾਉਂਦਾ ਹੈ ਤੇ ਫਿਰ ਉਹ ਕਿਉਂ ਨਹੀਂ ਆਉਂਦਾ? ਬਾਈਕ ਜਦੋਂ ਅਟੈਚ ਹੁੰਦੀ ਹੈ ਤਾਂ ਉਹ ਵਾਈਟ ਪਲੇਟ ਹੀ ਤਾਂ ਪਾ ਰਿਹਾ। ਤੇ ਉਹ ਕਹਿੰਦੇ ਹਾਂ ਜੀ ਓਕੇ, ਆ ਲਓ ਰਾਈਡਾਂ ਲਾਓ, ਉਹ ਤੋਂ ਲਾਈ ਜਾ ਰਹੇ ਆ।
ਠੀਕ ਹੈ।
ਤੇ ਫਿਰ ਕੰਪਨੀ ਦੇ ਐਕਸ਼ਨ ਕਿਉਂ ਨਹੀਂ ਕਰਦੀ ਸਰਕਾਰ?
ਹਾਂਜੀ।
ਅਸੀਂ ਵੀਡੀਓ ਭੇਜਤੀ ਜੀ, 1800 ਮੋਟਰਸਾਈਕਲ ਦੀ ਵੀਡੀਓ ਭੇਜਤੀ ਹੈ ਤੇ ਕੋਈ ਐਕਸ਼ਨ ਨਹੀਂ, ਚਲਾਨ ਵੀ ਨਹੀਂ ਕੱਟਦੇ ਉਹਨਾਂ ਦੇ। ਜੇ ਕੱਟਦੇ ਆ ਉਹ ਲੋਕ ਅਦਾਲਤ ਚਲੇ ਜਾਂਦੇ ਆ।
ਹੂੰ।
260 ਚਲਾਨ ਕੱਟੇ ਜੀ ਪਿਛਲੇ 2 ਸਾਲਾਂ 'ਚ ਇਹਨਾਂ ਨੇ।
ਠੀਕ ਹੈ।
ਉਹ ਵੀ ਅਸੀਂ ਕੋਲੇ ਖੜ ਕੇ ਕਟਾਏ ਆ ਆਪ, ਬੁੱਕ ਕਰ ਕਰਕੇ ਬਾਈਕਾਂ। ਤੇ ਸਰਕਾਰ ਨੂੰ ਨਹੀਂ ਦਿਖਦਾ ਇਹ ਗੱਲ? ਪੰਜਾਬ ਪੁਲਿਸ ਵਾਲੇ, ਪੰਜਾਬ ਦੇ ਚੰਡੀਗੜ੍ਹ ਵਾਲਿਆਂ ਕੋਲ ਕਿਸੇ ਕੋਲ ਹਦਾਇਤ ਨਹੀਂ ਹੈਗੀ ਵੀ ਉਹ ਚਲਾਨ ਕੱਟ ਸਕਣ ਬਾਈਕ ਦਾ। ਟ੍ਰੈਫਿਕ ਵਾਲੇ ਨਹੀਂ ਕੱਟਦੇ। ਅਸੀਂ ਬੁਲਾ ਲੈਂਦੇ ਆ, ਸਾਨੂੰ ਕਹਿੰਦੇ ਸਾਡੇ ਕੋਲ ਰਾਈਟ ਨਹੀਂ ਹੈ, ਤੁਸੀਂ ਐਸਟੀ ਨੂੰ ਬੁਲਾਓ। ਐਸਟੀ ਕੋਲ ਬੈਵਰੀ ਬੰਦਾ ਇੱਕ ਹੈ, ਸੈਟਰਡੇ ਸੰਡੇ ਉਹ ਕੰਮ ਬੰਦ ਹੁੰਦਾ ਹੈ। ਹਾਂ, ਤੁਸੀਂ ਅੱਜ ਦੇਖੋ Elante ਕੰਮ ਹੈ, ਹੁਣ ਇੱਥੇ ਬਾਈਕਾਂ ਦਾ ਢੇਰ ਲੱਗਿਆ ਹੋਇਆ, ਕੋਈ ਛੱਡ ਕੇ ਜਾ ਰਿਹਾ, ਕੋਈ ਲੈ ਕੇ ਜਾ ਰਿਹਾ। ਤੇ ਅਸੀਂ ਕਿੱਥੇ ਜਾਈਏ? ਸਾਨੂੰ ਤਾਂ ਇਨਸਾਫ ਦਿਓ ਨਾ। ਆ ਚੰਡੀਗੜ੍ਹ ਨੇ 34 ਰੁਪਏ ਦੇ ਏਸੀ ਦਾ ਟੈਕਸੀ ਦਾ ਰੇਟ ਦਿੱਤਾ ਹੈ ਬਾਈ ਚ, ਸਾਨੂੰ ਕੌਣ ਦੇ ਰਹੀ ਹੈ? ਕਿਹੜੀ ਐਪ ਦੇ ਰਹੀ ਹੈ? ਕਿਤੋਂ ਸਾਨੂੰ ਦਵਾ ਤਾਂ ਦੇਣ ਕਿਤੋਂ। 34 ਨਹੀਂ, ਅੱਧੇ ਹੀ ਦਵਾ ਦਿਓ।
ਠੀਕ ਹੈ।
ਅੱਧੇ ਹੀ ਦਵਾ ਦਿਓ, 17 ਰੁਪਏ ਪਰ ਕਿਲੋਮੀਟਰ ਦਾ ਦਵਾ ਦਿਓ। ਇੱਥੇ ਤਾਂ 10 ਰੁਪਏ ਕਿਲੋਮੀਟਰ ਦੀ ਰਾਈਡ ਪੈ ਰਹੀ ਹੈ।
ਹਾਂਜੀ।
10 ਚੋਂ ਫਿਰ ਕੱਟ ਲੈਂਦੇ ਆ, ਜੀਐਸਟੀ ਵੀ ਕੱਟ ਲੈਂਦੇ, ਕਮਿਸ਼ਨ ਵੀ ਕੱਟ ਲੈਂਦੀ ਹੈ। ਸਾਡੇ ਪੱਲੇ 6 ਰੁਪਏ, 6 ਰੁਪਏ ਤਾਂ ਨਿੱਜੀ ਵਾਹਨ ਵੀ ਨਹੀਂ ਚਲਾ ਸਕਦੇ ਸੀ।
ਉਹਦੇ ਵਿੱਚ ਖਰਚਾ, ਇੰਸ਼ੋਰੈਂਸ ਦਾ ਖਰਚਾ ਵੀ ਕੱਢਣਾ, ਟੈਕਸ ਵੀ ਕੱਢਣਾ ਗਾ, ਹਨਾ?
ਡਰਾਈਵਰ ਦੀ ਤਨਖਾਹ ਵੀ ਵੀਰ ਜੀ, ਜੇ ਅਸੀਂ ਕਹੀਏ ਨਾ, ਅਸੀਂ ਗੱਡੀ ਤੇ ਲੋਨ ਆ ਸਾਡੀ, 700 ਰੁਪਏ ਤਾਂ ਗੱਡੀ ਦੀ ਕਿਸ਼ਤ ਹੈ, 700 ਰੁਪਏ ਸੀਐਨਜੀ ਪਾਉਣੀ ਹੈ, 1400 ਤੇ ਹੋ ਗਿਆ ਜੀ, 2000 ਦਾ ਕੰਮ ਕਰਦੇ ਜੇ ਡਰਾਈਵਰ ਦੀ ਤਨਖਾਹ ਮੰਨੀਏ 700 ਰੁਪਏ ਦਾ ਉਹ ਵੀ ਰੱਖਿਆ ਹੋਇਆ, ਤੇ ਪੱਲੋਂ ਪਾ ਕੇ ਜਾ ਰਹੇ ਹਾਂ ਅਸੀਂ ਤਾਂ।
ਕਿਸ਼ਤਾਂ ਵੀ ਨਹੀਂ ਪੂਰੀਆਂ ਹੋ ਰਹੀਆਂ।
ਪੂਰੀਆਂ ਨਹੀਂ ਹੋ ਰਹੀਆਂ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿ ਰਹੇ ਹਾਂ ਜੀ, ਅਸੀਂ ਮਿਲੇ ਸੀ ਐਸਟੀ ਸਾਹਿਬ ਨੂੰ, ਉਹਨਾਂ ਨੂੰ ਕਿਹਾ ਜੀ ਤੁਸੀਂ ਆਈਏਐਸ ਆਫੀਸਰ ਹੋ, ਸਾਡਾ ਹੱਲ ਕਰਾਓ, ਤੁਸੀਂ ਲਾਇਸੈਂਸ ਦਿੱਤਾ, ਹੁਣ ਇਹਨਾਂ ਨੂੰ ਨੱਥ ਪਾਓ, ਕਰੋ ਕੋਈ ਹੱਲ। ਕਹਿੰਦੇ ਮੈਂ ਕੁਝ ਨਹੀਂ ਕਰ ਸਕਦਾ, ਤੁਸੀਂ ਆਪੇ ਬੰਦ ਕਰ ਦਿਓ। ਹੁਣ ਅਸੀਂ ਕਹੇ ਜੀ ਆਫਲਾਈਨ ਤੇ ਹੜਤਾਲ ਕਰਤੀ ਹੈ।
ਠੀਕ ਹੈ।
ਹੁਣ ਸਾਡਾ ਕਸਟਮਰ ਆ, ਮੰਨ ਲਓ ਆਂਦਾ ਹੈ ਕਿਸੇ ਵੀ, ਜਦੋਂ ਇੱਥੇ ਇੱਕਦਮ ਤਾਂ ਹੈ ਨਹੀਂ ਜੀ ਜਾਦੂ ਦੀ ਛੜੀ ਚੱਲੂਗੀ, ਜਿਵੇਂ ਓਲਾ ਉਬਰ ਆਈ ਸੀ, ਉਹ ਵੀ ਇੱਕਦਮ ਨਹੀਂ ਫੈਲੀ ਸੀ। ਹੁਣ ਅਸੀਂ ਇਹ ਮੁਹਿੰਮ ਚਲਾਈ ਹੈ ਡਰਾਈਵਰਾਂ ਨੇ ਕਿ ਅਸੀਂ ਬਾਈ ਜੀ ਇੱਥੋਂ ਆਵਾਂਗੇ, ਇੱਥੇ ਜਿਹੜਾ ਸਾਡਾ ਕਸਟਮਰ ਉਤਰੇਗਾ, ਉਹਨੂੰ ਅਸੀਂ ਇਹ ਗੱਲ ਕਵਾਂਗੇ ਜੀ ਤੁਸੀਂ ਜਦੋਂ ਦੁਬਾਰਾ ਬੁੱਕ ਕਰੋਗੇ ਤਾਂ ਤੁਹਾਨੂੰ ਆਨਲਾਈਨ ਨਹੀਂ ਸਵਾਰੀ ਮਿਲੇਗੀ, ਕੈਬ ਨਹੀਂ ਮਿਲੇਗੀ, ਪਰ ਤੁਸੀਂ ਇੱਥੇ ਡ੍ਰੌਪ ਹੋਏ ਹੋ, ਇੱਥੇ ਗੱਡੀ ਸਾਡੀ ਖੜੀ ਹੈ।
ਠੀਕ ਹੈ।
25 ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ ਏਸੀ, ਨਾਨ ਏਸੀ 20 ਰੁਪਏ, ਪਹਿਲੇ 4 ਕਿਲੋਮੀਟਰ ਦੇ 100 ਰੁਪਏ।
ਠੀਕ ਹੈ।
ਜਿਹੜੀ ਮਰਜ਼ੀ ਗੱਡੀ ਜਿਹੜੀ ਖੜੀ ਹੈ, ਉਹ 'ਚ ਬਹਿ ਕੇ ਚਲੇ ਜਾਓ।
ਠੀਕ ਹੈ, ਇੱਥੋਂ ਕਸਟਮਰ
ਕੋਈ ਲੜਾਈ ਨਹੀਂ, ਘਬਰਾਈ ਨਹੀਂ, ਸਾਨੂੰ ਕਸਟਮਰ ਹੱਸ ਕੇ ਦੇ ਕੇ ਜਾ ਰਿਹਾ ਜੀ ਪੈਸੇ।
ਠੀਕ ਹੈ ਜੀ।
ਸਾਨੂੰ ਕੋਈ ਲੜਾਈ ਨਹੀਂ ਕਰ ਰਿਹਾ ਕਸਟਮਰ।
ਠੀਕ ਹੈ। ਇਹ ਚੰਡੀਗੜ੍ਹ Elante Mall ਹੀ ਹੈ ਜਾਂ ਹੋਰ ਵੀ ਥਾਵਾਂ ਤੇ ਜਿਹੜਾ ਕਰ ਰਹੇ ਹੋ?
ਸਾਡਾ ਐਲਾਂਟੇ ਸਟਾਰਟ ਹੈ ਜੀ, 11ਵਾਂ ਦਿਨ ਸਾਡਾ ਅੱਜ ਇੱਥੇ ਹੈ। ਕੱਲ ਤੋਂ ਅਸੀਂ ਰੇਲਵੇ ਸਟੇਸ਼ਨ ਸਟਾਰਟ ਕਰ ਰਹੇ ਹਾਂ।
ਠੀਕ ਹੈ ਜੀ।
ਇਸ ਤੋਂ ਬਾਅਦ 17, 43, ਬੈਸਟੈਕ ਮਾਲ, ਕੋਸਮੋ ਮਾਲ, DT ਮਾਲ ਸਾਰੇ ਕਰਾਂਗੇ ਜੀ ਕਵਰ।
ਠੀਕ ਹੈ।
ਜੇ ਕੰਪਨੀ ਪ੍ਰਸ਼ਾਸਨ ਸਾਡੀ ਮਿਲ ਕੇ ਗੱਲ ਨਹੀਂ ਸੁਣਦੀ ਤੇ ਆਫਲਾਈਨ ਹੋ ਜਾਊਗਾ ਜੀ ਪੂਰਾ ਟਰਾਈ ਸਿਟੀ।
ਠੀਕ ਹੈ।
ਤੇ ਡਰਾਈਵਰ ਸਾਡਾ ਤਿਆਰ ਹੈ।
ਠੀਕ ਹੈ।
ਜਿਹਨੂੰ 25 ਰੁਪਏ ਰੇਟ ਮਿਲ ਰਿਹਾ ਜੀ, ਇੱਥੋਂ 200 ਰੁਪਏ ਤੇ ਜਾ ਰਹੇ ਹਾਂ ਅਸੀਂ ਵੀਆਰ ਮਾਲ, ਤੇ ਉਹੀ ਅਸੀਂ 20 ਕਿਲੋਮੀਟਰ ਦੇ 500 ਲੈ ਰਹੇ ਹਾਂ, ਤੇ ਅਸੀਂ ਕਿਉਂ ਬੇਵਕੂਫ ਹਾਂ, ਅਸੀਂ ਵੀ 200 ਤੇ ਜਾਵਾਂਗੇ ਜੀ?
ਸਹੀ ਹੈ।
ਔਰ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕੰਪਨੀਆਂ ਨੂੰ, ਡਰਾਈਵਰਾਂ ਨੂੰ ਡਰਾਇਆ ਜਾ ਰਿਹਾ ਵੀ ਤੁਹਾਡੀ ਆਈਡੀ ਬੰਦ ਕਰ ਦਾਂਗੇ। ਮਤਲਬ ਆਈਡੀ ਬੰਦ ਕਰ ਦੋਗੇ, ਭੁੱਖੇ ਮਰਨਗੇ। ਉਹ ਵਿਚਾਰੇ ਕੀ ਕਰਦੇ ਆ, ਮਜਬੂਰੀ 'ਚ ਆਈ ਚੱਕੀ ਜਾਂਦੇ ਆ, ਚਲੋ ਚਲੋ ਦੋ ਲਾ ਲੀਆਂ, ਤਿੰਨ ਲਾ ਲੀਆਂ। ਹੁਣ ਇੱਥੇ ਆਉਂਦੇ ਆ, ਅਸੀਂ ਇੱਥੋਂ ਆਫਲਾਈਨ ਚਲਾ ਰਹੇ ਹਾਂ। ਹੁਣ ਅਸੀਂ ਇਹ ਕਹਿੰਦੇ ਆ ਵੀ ਹੌਲੀ ਹੌਲੀ ਅਸੀਂ ਸਾਰਾ ਕਵਰ ਕਰ ਲਾਂਗੇ। ਫਿਰ ਇਹ 'ਚ ਜੇ ਕੰਪਨੀਆਂ ਚਾਹੁੰਦੀਆਂ ਨੇ ਕੋਈ ਸਰਵਿਸ ਦੇਣੀਆਂ ਚਾਹੁੰਦੀਆਂ ਤਾਂ ਦੇਣ। ਮੈਂ ਇਹ ਵੀ ਨਹੀਂ ਕਹਿ ਰਿਹਾ ਜੀ ਉਹ ਆਪਦਾ ਪ੍ਰਚਾਰ ਨਾ ਕਰਨ, ਡਿਸਕਾਊਂਟ ਨਾ ਦੇਣ, ਪਰ ਉਹ ਜਿਹੜਾ ਸਾਡਾ ਰੇਟ ਆ ਸਾਨੂੰ ਦੇਣ, ਸਾਡੇ ਚੋਂ ਨਾ ਕੱਟਣ।
ਠੀਕ ਹੈ।
ਜੇ ਮੰਨ ਲਓ ਉਹਨਾਂ ਨੇ 50% ਡਿਸਕਾਊਂਟ ਦੇਣਾ ਕੰਪਨੀ ਨੇ, ਨਵੀਂ ਐਪ ਆਈ, ਉਹ ਓਲਾ ਉਬਰ ਦੇ ਮੁਕਾਬਲੇ ਜਾਂ ਰੈਪਿਡੋ ਦੇ ਖਿਲਾਫ ਜਾਂ ਇਨਡਰਾਈਵਰ ਦੇ ਖਿਲਾਫ ਚੱਲਣਾ ਚਾਹੁੰਦੀ ਹੈ, ਤੇ ਤੁਸੀਂ ਜੇ 12 ਰੁਪਏ ਕਿਲੋਮੀਟਰ ਦੇ ਰਹੀ ਹੈ ਮੰਨ ਲਓ ਕੋਈ ਐਪ, ਤੇ ਉਹ 8 ਰੁਪਏ ਚਲਾਉਣਾ ਸ਼ੁਰੂ ਕਰ ਦਿੰਦੇ ਆ।
ਠੀਕ ਹੈ।
ਹੁਣ ਕਸਟਮਰ 8 ਰੁਪਏ 'ਚ ਚਲਾ ਜਾਂਦਾ ਹੈ, ਪਰ ਉਹ 8 ਰੁਪਏ 'ਚ ਨਾ ਤਾਂ ਉਹਨਾਂ ਦਾ ਕੁਝ ਗਿਆ, ਉਹਨਾਂ ਕੰਪਨੀ ਤੋਂ ਕੁਝ ਨਾ ਤਾਂ ਕਸਟਮਰ ਤੋਂ ਲੈ ਰਿਹਾ, ਸਾਡੇ ਤੋਂ ਲੈ ਰਿਹਾ, ਪਰ 8 ਰੁਪਏ 'ਚ ਸਾਡੀ ਤੇ ਮਾਰ ਮਾਰਤੀ, ਸਾਡਾ 4 ਰੁਪਏ ਕਿਲੋਮੀਟਰ ਹੋਰ ਘਟਾਤਾ ਉਹਨਾਂ ਨੇ।
ਠੀਕ ਹੈ।
ਅਸੀਂ ਕਹਿੰਦੇ ਜੇ 20 ਰੁਪਏ ਸਾਡਾ ਰੇਟ ਆ ਰਿਹਾ ਜਾਂ 25 ਰੁਪਏ ਸਾਡਾ ਰੇਟ ਆ ਰਿਹਾ, ਤੁਸੀਂ ਸਾਨੂੰ ਉਹ ਰੇਟ ਦਿਓ, ਸਾਡੀ ਕਮਾਈ 'ਚ ਨਾ ਮਾਰੋ, ਸਾਨੂੰ ਪੈਸੇ ਪੂਰੇ ਦਿਓ। ਤੁਸੀਂ ਆਪਦੀ ਕੰਪਨੀ ਚਲਾਈ ਹੈ, ਲਾਓ ਪੈਸੇ।
ਠੀਕ ਹੈ।
ਤੁਸੀਂ ਡਿਸਕਾਊਂਟ ਦਿਓ, ਤੁਸੀਂ ਆਪਦੀ ਜੇਬ 'ਚ ਦਿਓ ਕਸਟਮਰ ਨੂੰ, ਸਾਡੀ ਜੇਬ 'ਚ ਕਿਉਂ ਦੇ ਰਹੇ ਹੋ? 50 ਰੁਪਏ ਦੀ ਇੱਥੋਂ ਜੀ 34 ਸੈਕਟਰ ਦੀ ਆਪਣੀ ਕੈਬ ਤੇ ਆ ਰਹੀ ਹੈ ਰਾਈਡ।
ਮਤਲਬ ਮੋਟਰਸਾਈਕਲ ਵੀ ਨਹੀਂ ਜਾਂਦਾ।
ਹਾਂ, ਔਰ ਮੋਟਰਸਾਈਕਲ ਚੱਲਦਾ ਜੀ 1 ਕਿਲੋਮੀਟਰ ਤੇ 60 ਦੀ ਐਵਰੇਜ, ਸਾਡਾ ਦਿੰਦਾ 15 ਦੀ ਐਵਰੇਜ, ਕਿਵੇਂ ਮੁਕਾਬਲਾ ਕਰ ਲਾਂਗੇ? ਮੋਟਰਸਾਈਕਲ ਦਾ ਤੇ ਸਾਡਾ ਰੇਟ ਸੇਮ ਹੈ, ਔਰ ਆਟੋ ਦਾ ਰੇਟ ਐਪ ਦੇ ਉੱਤੇ ਦੇਖ ਲਓ, 100 ਰੁਪਏ ਸਾਡੇ ਤੋਂ ਪਲੱਸ ਆ ਰਿਹਾ। ਸਾਡੀ ਤਿੰਨ, ਇਹਨਾਂ ਦੀ 3, 3.5 ਲੱਖ ਦੀ, ਚਲੋ 4 ਲੱਖ ਰੁਪਏ ਦਾ ਲਾ ਲਓ, ਕੋਈ ਪੈਨਿਕ ਬਟਨ ਨਹੀਂ, ਕੋਈ ਏਅਰ ਬੈਗ ਨਹੀਂ, ਕੋਈ ਕਮਰਸ਼ੀਅਲ ਇੰਸ਼ੋਰੈਂਸ ਨਹੀਂ, ਤੇ ਸਾਡਾ ਸਾਰਾ ਕੁਝ ਲਾ ਕੇ ਵੀ ਅਸੀਂ ਕੋਈ ਪੱਲੇ ਦੇ ਰਹੇ ਹਾਂ।
ਸਹੀ ਗੱਲ। ਮਤਲਬ ਡਬਲ ਖਰਚੇ ਪੈ ਰਹੇ ਨੇ ਤੁਹਾਨੂੰ ਜ਼ਿਆਦੇ।
ਇਹ ਤਾਂ ਕਹਿੰਦੇ ਆ ਜੀ ਇੱਕ ਸਵਾਰੀ ਬੈਠੇ, ਉਹਨੂੰ ਅਸੀਂ 20 ਰੁਪਏ 'ਚ ਸਟੇਸ਼ਨ ਛੱਡਣ ਜਾਈਏ ਜਾਂ 40 'ਚ ਉੱਥੇ ਜਾਈਏ। ਐਂ ਤਾਂ ਮੈਂ ਆਪਦੀ ਸੀਟ ਬੁੱਕ ਕਰਨਾ ਨਾ, ਰੇਲਵੇ ਸਟੇਸ਼ਨ ਦੇ ਡੱਬੇ ਦੇ ਵਿੱਚ 72 ਸੀਟਾਂ ਹੁੰਦੀਆਂ, ਮੈਂ ਬੁੱਕ ਕਰਕੇ ਕਹਿੰਦਾ ਮੈਂ ਡੱਬਾ ਪੂਰਾ ਖਾਲੀ ਲੈ ਕੇ ਜਾਊਂਗਾ।
ਠੀਕ ਹੈ ਜੀ।
ਅਸੀਂ ਤਾਂ ਉਹ ਵੀ ਅਸੀਂ ਕਹਿ ਰਹੇ ਕਾਰ ਪੂਲਿੰਗ ਸਟਾਰਟ ਕਰਾ ਲਓ, ਤਿੰਨ ਤਿੰਨ ਸਵਾਰੀਆਂ ਅਲੱਗ ਅਲੱਗ ਬੈਠ ਜਾਣਗੀਆਂ, ਸਾਨੂੰ ਕੁਛ ਤਾਂ ਮਿਲੇ। ਕੁਛ ਦੇ ਹੀ ਨਹੀਂ ਰਹੇ। ਸਾਡੀ ਭੁੱਖ ਹੜਤਾਲ ਵੀ ਕਰਕੇ ਦੇਖ ਲਈ, ਮਰ ਕੇ ਵੀ ਦੇਖ ਲਿਆ 10 ਦਿਨ। ਸਾਡਾ ਹੁਣ ਹੱਥ ਤੇ ਇਹ ਹੈ ਜੀ, ਜਾਂ ਤਾਂ ਅਸੀਂ ਆਫਲਾਈਨ ਚੱਲਾਂਗੇ, ਨਹੀਂ ਬਈ ਆਉਣ ਵਾਲੇ ਟਾਈਮ 'ਚ 2 ਮਹੀਨੇ ਤੱਕ ਹੋਰ ਹੈ ਤੇ ਮੈਂ ਤੁਹਾਨੂੰ ਦਿਖਾ ਦੂੰਗਾ ਡਰਾਈਵਰ ਗੱਡੀਆਂ 'ਚ ਫਾਹ ਲਾ ਲਾ ਮਰੇ ਮਰ ਕੇ, ਤੁਹਾਨੂੰ ਰੋਜ਼ ਨਿਊਜ਼ਪੇਪਰ 'ਚ
ਇਹਦੇ ਲਈ ਇਹ ਵੀ ਚਾਹੀਦਾ ਵੀ ਜਿਹੜੇ ਮੰਨ ਲਓ ਸਾਡੇ ਚੰਡੀਗੜ੍ਹ ਲੋਕ ਘੁੰਮਣ ਆ ਰਹੇ ਨੇ ਹਨਾ, ਤੇ ਉਹਨਾਂ ਨੂੰ ਵੀ ਚਾਹੀਦਾ ਵੀ ਉਹ ਵੀ ਡਰਾਈਵਰਾਂ ਜਿਹੜੀ ਸਪੋਰਟ ਜ਼ਰੂਰ ਕਰਨ।
ਬੇਨਤੀ ਕਰਦੇ ਹਾਂ ਜੀ ਅਸੀਂ ਤਾਂ ਪਬਲਿਕ ਨੂੰ ਕਿ ਅਸੀਂ ਮਰਨ ਦੇ ਕਿਨਾਰੇ ਆ, ਤੁਸੀਂ ਆਪਦੀ ਗੱਡੀ ਵੀ ਚਲਾ ਕੇ ਇਸ ਰੇਟ ਤੇ ਨਹੀਂ ਜਾ ਸਕਦੇ। ਮੈਂ ਕਹਿ ਰਿਹਾ ਜੀ, ਪਬਲਿਕ ਜਿਹੜਾ ਰਿਕਸ਼ੇ ਤੇ ਜਾ ਰਹੀ ਸੀ ਨਾ ਜੀ, ਉਸ ਰੇਟ ਤੇ ਟੈਕਸੀ ਆ ਰਹੀ ਹੈ, ਤਾਂ ਸਾਡੇ 'ਚ ਬਹਿ ਰਿਹਾ ਉਹ। ਸਮਝ ਗਏ ਜੀ? ਉਹ ਟੈਕਸੀ ਰਿਕਸ਼ੇ ਦੇ ਰੇਟ 'ਤੇ ਲੈ ਕੇ ਜਾ ਰਿਹਾ। ਤੇ ਕਿਵੇਂ ਕਰਾਵਾਂਗੇ ਅਸੀਂ? ਅਸੀਂ ਵੀ ਤਾਂ ਆਪਣੇ ਬੱਚੇ ਪਾਲਣੇ ਆ, ਅਸੀਂ ਸਰਕਾਰੀ ਸਕੂਲ 'ਚ ਵੀ ਨਹੀਂ ਪੜ੍ਹਾ ਪਾ ਰਹੇ।
ਹਾਂਜੀ ਹਾਂ।
ਕਿਵੇਂ ਚਲਾਵਾਂਗੇ ਕੰਮ? ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਜਿਹੜੇ ਹੁਣ ਟੰਡਨ ਜੀ ਨੂੰ ਟਿਕਟ ਮਿਲੀ ਹੈ, ਤਿਵਾਰੀ ਜੀ ਨੂੰ ਟਿਕਟ ਮਿਲੀ ਹੈ ਚੰਡੀਗੜ੍ਹ ਤੋਂ, ਜਾਂ ਸਾਡੇ ਕਿਤੇ ਹੋਰ ਜਿਹੜੇ ਹੋਰ ਮਜਦੇ ਹੈਗੇ ਆ, ਸਾਰਿਆਂ ਨੂੰ ਬੇਨਤੀ ਕਰਾਂ ਸਾਡੀ ਗੱਲ ਸੁਣੋ। ਨਹੀਂ ਫਿਰ ਜੀ 50,000 ਟੈਕਸੀ ਚੱਲਦੀ ਹੈ, ਪੰਜ ਨਾਲ ਗੁਣਾ ਕਰ ਲਓ, ਇੱਕ ਪਰਿਵਾਰ ਦੇ ਇੱਕ ਗੱਡੀ ਵਾਲੇ ਨਾਲ ਪੰਜ ਮੈਂਬਰ ਉਹਦੇ ਘਰ ਦੇ ਹੈ, ਤੇ ਉਹਨਾਂ ਨਾਲ ਗੁਣਾ ਕਰਕੇ ਵੋਟਾਂ ਗਿਣ ਲਓ, ਇੱਕ ਵੀ ਨਹੀਂ ਪੈਣੀ, ਕਿਸੇ ਨੂੰ ਵੀ ਨਹੀਂ ਪਾਉਣੀ ਅਸੀਂ। ਜਦੋਂ ਸਾਡੀ ਤੁਸੀਂ ਆਸ ਨਹੀਂ ਸੁਣਦੀ, ਜਦੋਂ ਤੁਸੀਂ ਜਿੱਤ ਗਏ ਫਿਰ ਤਾਂ ਸਾਨੂੰ ਪੁੱਛਣਾ ਹੀ ਕਿਸੇ ਨੇ ਕੀ ਹੈ।
ਜੀ ਹਾਂ।
ਇਸੇ ਕਰਕੇ ਅਸੀਂ ਇਹ ਮੁਹਿੰਮ ਚਲਾਈ ਹੈ ਜੀ। ਕੱਲ ਅਸੀਂ ਰੇਲਵੇ ਸਟੇਸ਼ਨ ਸਟਾਰਟ ਕਰ ਦਾਂਗੇ।
ਠੀਕ ਹੈ ਜੀ।
5-4 ਦਿਨਾਂ ਬਾਅਦ ਅਸੀਂ 43 ਸਟਾਰਟ ਕਰ ਦੇਣਾ ਹੈ। ਹੌਲੀ ਹੌਲੀ ਟਰਾਈ ਸਿਟੀ ਆਉਣ। ਔਰ ਜਿਹੜਾ ਪੈਨਿਕ ਹੋ ਰਿਹਾ ਹੈ, ਜੇ ਹੋਊਗਾ ਕਸਟਮਰ ਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ, ਕੰਪਨੀਆਂ ਜ਼ਿੰਮੇਵਾਰ ਹੈ। ਵਾਈਟ ਪਲੇਟ ਵਾਲੀ ਬਾਈਕ ਨਾਲ ਸਾਡੀ ਕਿਸੇ ਡਰਾਈਵਰ ਦੀ ਲੜਾਈ ਹੁੰਦੀ ਹੈ ਜੀ, ਹੱਥ ਪਾਈ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਕੰਪਨੀਆਂ ਤੇ ਪ੍ਰਸ਼ਾਸਨ ਹੈ, ਕਿਉਂਕਿ ਉਹ ਚਿੱਟੀ ਪਲੇਟ ਚਲਾ ਰਹੀਆਂ ਹੈ। ਅਸੀਂ ਅੱਖਾਂ ਦੇ ਸਾਹਮਣੇ ਨਹੀਂ ਚੱਕਣ ਦੇਵਾਂਗੇ ਸਵਾਰੀ। ਸਾਡੀ ਸਬਰ ਦਾ ਬੰਨ ਟੁੱਟ ਚੁੱਕਿਆ ਹੁਣ। ਠੀਕ ਹੈ ਜੀ, ਬੇਨਤੀ ਕਰਦੇ ਹਾਂ ਵਾਰ-ਵਾਰ ਕਿ ਮੀਡੀਆ ਨੂੰ ਵੀ ਕਹਿੰਦੇ ਹਾਂ ਜੀ, ਬਾਕੀ ਸਾਰੇ ਸਰੋਤਿਆਂ ਨੂੰ ਵੀ ਕਹਿੰਦੇ ਆ ਵੀ ਸਾਡਾ ਦੇਖ ਲਓ, ਸੋਚ ਲਓ। ਹਰ ਥਾਂ ਤੇ ਅਸੀਂ ਫਾਈਟ ਕਰਕੇ ਦੇਖ ਲਈ, ਧਰਨੇ ਦੇ ਲਏ, ਲੈਟਰ ਦੇ ਲਏ, ਸਾਰਾ ਕੋਈ ਪ੍ਰਧਾਨ ਮੰਤਰੀ ਨਹੀਂ ਛੱਡਿਆ, ਕੋਈ ਟਰਾਂਸਪੋਰਟ ਮੰਤਰੀ ਨਹੀਂ ਛੱਡਿਆ, ਕੋਈ ਸਾਡਾ ਗਵਰਨਰ ਸਾਹਿਬ ਨਹੀਂ, ਆਪਾਂ ਗਵਰਨਰ ਸਾਹਿਬ ਤੋਂ ਉੱਤੇ ਕੌਣ ਹੈ ਜੀ? ਉਹਨੂੰ ਵੀ ਦੇ ਆਏ ਲੈਟਰ, ਹੋਮ ਸੈਕਟਰੀ ਸਾਹਿਬ ਨੂੰ ਦੇਤਾ, ਡਿਪਟੀ ਮੇਅਰ ਨੂੰ ਦੇਤਾ, ਮੇਅਰ ਨੂੰ ਦੇਤਾ, ਟੰਡਨ ਜੀ ਨੂੰ ਵੀ ਤਿੰਨ ਵਾਰੀ ਲੈਟਰ ਦੇ ਆਏ, ਤੇ ਕੋਈ ਗੱਲ ਹੱਲ ਹੀ ਨਹੀਂ।
ਠੀਕ ਹੈ।
ਲਿਖ ਕੇ ਦੇਣ ਨੂੰ ਅਖਬਾਰਾਂ 'ਚ ਕਹਿਤਾ ਜੀ, ਵਾਈਟ ਪਲੇਟ ਦੇ ਉੱਤੇ ਬਾਈਕ ਤੇ ਜਿਹੜਾ ਬੈਠੂਗਾ, ਗੱਡੀ 'ਚ ਬੈਠੂਗਾ, ਉਹਦਾ ਵੀ ਚਲਾਨ ਹੋਊਗਾ, ਜਿਹੜਾ ਚਲਾਊਗਾ ਉਹਦਾ ਵੀ ਹੋਊਗਾ। ਕਿੱਥੇ ਹੋਇਆ ਚਲਾਨ, ਦਿਖਾ ਤਾਂ ਦਿਓ। ਕੁਝ ਵੀ ਨਹੀਂ ਹੋ ਰਿਹਾ। ਬਲਾ ਬਲਾ ਬੰਦ ਕਰ ਦਾਂਗੇ, ਬਲਾ ਬਲਾ ਵੀ ਚੱਲ ਰਹੀ ਹੈ।
ਸਭ ਕੁਝ ਚੱਲ ਰਿਹਾ।
ਉਹ ਨਵੀਂ ਹੋਰ ਆ ਜਾਂਦੀ ਹੈ ਕੋਈ ਨਾ ਕੋਈ। ਉਹਨੂੰ ਕੋਈ ਕਾਨੂੰਨ ਦੇ ਦਾਇਰੇ 'ਚ ਲੈ ਕੇ ਆਓ, ਉਹਦੇ ਤੇ ਪਹਿਲਾਂ ਹੀ ਨੱਥ ਪਾਓ। ਇਹ ਨਾ ਹੋਵੇ ਕਿ ਇਲੀਗਲ ਐਕਟੀਵਿਟੀ ਜਦੋਂ ਹੋ ਜਾਂਦੀ ਹੈ ਜਾਂ ਕੋਈ ਬੰਦਾ ਮਰ ਜਾਂਦਾ, ਉਸ ਤੋਂ ਬਾਅਦ ਤੁਸੀਂ ਉੱਤੇ ਕਾਰਵਾਈ ਕਰੋ। ਪਹਿਲੇ ਕਿਉਂ ਨਹੀਂ ਪਾਏ ਜਾ ਰਹੇ? ਜਦੋਂ ਕਾਨੂੰਨ ਬਣਿਆ, ਕਾਨੂੰਨ ਲਾਗੂ ਕਰੋ, ਨਹੀਂ ਉਹਨੂੰ ਬੰਦ ਕਰੋ। ਜੇ ਸਰਕਾਰ ਨੇ ਕਾਨੂੰਨ ਬਣਾਇਆ ਹੈ, ਉਹਨੂੰ ਚਲਾਓ ਨਾ।
ਮਾਫ ਕਰੀ ਜਾਣਾ ਪਏਗਾ।
ਸਰਕਾਰ ਨੇ ਜੇ ਕਾਨੂੰਨ ਬਣਾਇਆ ਹੈ ਤਾਂ ਉਹਨੂੰ ਚਲਵਾਓ, ਨਹੀਂ ਚਲਾ ਸਕਦੇ ਤਾਂ ਉਹਨੂੰ ਬੰਦ ਕਰ ਦਿਓ। ਫਿਰ ਸਾਨੂੰ ਕਿਸੇ ਪਾਸੇ ਰਾਹ ਕਰੋ, ਨਹੀਂ ਐ ਕਰੋ, ਸਾਡੇ ਪਰਮਿਟ ਵਾਪਸ ਕਰਾਓ, ਸਾਡੀਆਂ ਕਿਸ਼ਤਾਂ ਭਰਵਾਓ ਤੇ ਅਸੀਂ ਵੀ ਵਾਈਟ ਪਲੇਟ ਤੇ ਚਲਾ ਲੈਂਦੇ ਆ। ਕਿਸੇ ਪਾਸੇ ਤਾਂ ਰਾਹ ਲੈਣ ਨਾ। ਉਹ ਸ਼ਰੇਆਮ ਚਿੱਟੀ ਪਲੇਟ ਵਾਲਾ ਸਾਡੇ ਸਾਹਮਣੇ ਸਵਾਰੀ ਚੱਕ ਕੇ ਲੈ ਜਾਂਦਾ ਹੈ। ਅਸੀਂ ਫੋਨ ਕਰਦੇ ਹਾਂ, ਸਾਨੂੰ ਹੀ ਬਹਾ ਲੈਂਦੇ ਥਾਣੇ 'ਚ। ਮੈਂ ਇੱਕੋ ਰੋਕੀ, ਅੰਬਾਲੇ ਤੋਂ ਚੱਲ ਕੇ ਆਈ ਜੀ, ਟੈਂਪਰੇਰੀ ਨੰਬਰ। ਉਹ ਅੱਠ ਸਵਾਰੀਆਂ ਬਿਠਾ ਕੇ ਲੈ ਕੇ ਆਇਆ, ਸਮਾਨ ਲੱਦ ਕੇ ਲੈ ਕੇ ਆਇਆ 700 'ਚ। ਸਾਡੀ 1400 'ਚ ਆਉਂਦੀ ਹੈ, ਉਹ 700 'ਚ ਲੈ ਆਇਆ। ਉਹਨੂੰ ਰੋਕਿਆ, ਮੈਨੂੰ ਹੱਲੂ ਮਾਜਰੇ ਦੀ ਚੌਂਕੀ 'ਚ 3 ਘੰਟੇ ਬਹਾਈ ਰੱਖਿਆ ਵੀ ਤੇਰੇ ਕੋਲ ਰਾਈਟ ਹੀ ਨਹੀਂ ਰੋਕਣ ਦਾ। ਤੇ ਫਿਰ ਰੋਕੂ ਕੌਣ? ਤੁਸੀਂ ਰੋਕ ਨਹੀਂ ਰਹੇ। ਉਹ ਕਹਿੰਦੇ ਸਾਡਾ ਪ੍ਰਧਾਨ ਆ, ਅਸੀਂ ਚੱਕਾਂਗੇ। ਉਹ ਮੈਂ ਕਹਿੰਦਾ ਵਾਈਟ ਪਲੇਟ ਦਾ ਕਿਹੜਾ ਪ੍ਰਧਾਨ ਆ ਗਿਆ? ਵਾਈਟ ਪਲੇਟ ਦੀ ਕਿਹੜੀ ਯੂਨੀਅਨ ਹੁੰਦੀ ਹੈ? ਨਿੱਜੀ ਵਾਹਨ ਤੁਸੀਂ ਕਿਤੇ ਯੂਜ਼ ਹੀ ਨਹੀਂ ਕਰ ਸਕਦੇ। ਜਿਹੜੇ ਸਵੀਗੀ, ਜ਼ੋਮੈਟੋ, ਐਮਾਜ਼ਨ ਤੇ ਵੀ ਚੱਲ ਰਹੇ ਜੀ, ਉਹ ਵੀ ਕਮਰਸ਼ੀਅਲ ਐਕਟੀਵਿਟੀ ਕਰ ਰਹੇ ਆ। ਪੀਲੀ ਪਲੇਟ ਉਹ ਤੇ ਵੀ ਹੋਣੀ ਚਾਹੀਦੀ ਹੈ।